ਹਾਂ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮੁਕਤਸਰੀ ਕੁੜਤਾ ਪਜਾਮਾ ਸਟੋਰ ਦੋਰਾਹੇ ਤੋਂ ਜੀ, ਮੈਂ ਚੀਨੂ ਜੀ। ਆਪਣਾ ਤਿੰਨ ਦਿਨਾਂ ਤੋਂ ਵੀਡੀਓ ਇੱਕ ਵਾਇਰਲ ਹੋ ਰਹੀ ਹੈ ਹਨੀ ਸੇਠੀ ਦੇ ਪਰਿਵਾਰ ਦੀ। ਹਨੀ ਸੇਠੀ ਦੇ ਪਰਿਵਾਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਹਨੀ ਸੇਠੀ ਦੀ ਵਾਈਫ ਨੇ ਐਲੀਗੇਸ਼ਨ ਲਾਏ ਨੇ ਸਾਡੇ ਤੇ, ਹੈਰੀ ਸੇਠੀ ਤੇ ਲਾਏ ਨੇ, ਮੁਕਤਸਰੀ ਕੁੜਤਾ ਪਜਾਮਾ ਸਟੋਰ ਦੇ ਸਾਡੇ ਤੇ, ਮੇਰੇ ਤੇ ਲਾਏ ਨੇ, ਆਪਣੀ ਸੱਸ ਦੇ ਤੇ ਵੀ ਲਾਏ ਨੇ ਉਸਨੇ, ਵੀ ਸੱਸ ਮੇਰੀ ਵੀ ਇੱਦਾਂ ਵਾ, ਇੱਦਾਂ ਵਾ, ਵੀ ਚੱਕੀ ਵਾਲਾ ਆਉਂਦਾ ਸੀ, ਜੋ ਵੀ ਆ। ਚਲੋ ਮੈਟਰ ਆਪਾਂ ਨੂੰ, ਅਸੀਂ ਤਾਂ ਕਿਉਂਕਿ ਇਹਨਾਂ ਦੇ ਘਰਾਂ 'ਚ ਰਹਿੰਦੇ, ਸਾਨੂੰ ਪਤਾ ਹੀ ਹੈ। ਯਾਨੀ ਕਿ ਮੈਂ ਉਸ ਦੇ ਬਾਰੇ ਸੱਚ ਦੱਸਣਾ ਚਾਹੁੰਦਾ ਕਿ ਵਿੱਚੋਂ ਗੱਲ ਹੈ ਕੀ। ਮੈਂ ਤਿੰਨ ਦਿਨਾਂ ਤੋਂ ਚੁੱਪ ਸੀਗਾ ਵੀ ਉਹਦੇ ਹਨੀ ਸੇਠੀ ਦੇ ਬੱਚੇ ਦੇ ਜਨਮ ਲੈਣਾ ਸੀਗਾ, ਵੀ ਚਲੋ ਮੈਂ ਵੀ ਤਿੰਨ ਦਿਨਾਂ ਤੋਂ ਮੈਂ ਚੁੱਪ ਸੀਗਾ ਬਈ ਮੈਂ ਬੋਲਾਂ, ਪਰ ਮੈਂ ਉਸ ਬੱਚੇ ਕਰਕੇ ਮੈਂ ਚੁੱਪ ਰਹਿ ਗਿਆ। ਅੱਜ ਮੈਂ ਤੁਹਾਨੂੰ ਸਾਰਾ ਕੁਝ ਦੱਸਣ ਲੱਗਿਆ ਵਿੱਚੋਂ ਗੱਲ ਹੈ ਕੀ ਹੈ। ਗੱਲ ਵਿੱਚੋਂ ਇਹ ਹੈ ਕਿ ਅਸੀਂ ਨਾ ਇੱਕ ਸਾਲ ਪਹਿਲਾਂ ਜਗ੍ਹਾ ਲਈ ਸੀ, ਕਿੱਲਾ, ਇੱਕ ਕਿੱਲਾ ਅਸੀਂ ਜਗ੍ਹਾ ਲਈ ਸੀ ਬਹੱਤਰ ਲੱਖ ਦੀ। ਚਲੋ ਅਸੀਂ ਤਿੰਨੇ ਪਾਰਟਨਰ, ਹਨੀ ਹੋ ਗਿਆ, ਹੈਰੀ ਹੋ ਗਿਆ ਤੇ ਮੈਂ ਹੋ ਗਿਆ, ਅਸੀਂ ਤਿੰਨਾਂ ਨੇ ਜਗ੍ਹਾ ਲਈ ਸੀ ਕੋਠੀ ਬਣਵਾਉਣ ਵਾਸਤੇ। ਅਸੀਂ ਇਹ ਸੀ ਵੀ ਚਲੋ ਪੈਲ ਦੇ, ਅਸੀਂ ਪੈਲ ਰਹਿੰਦੇ ਹਾਂ, ਪੈਲ ਦੇ ਨੇੜੇ ਹੀ ਕੋਠੀ ਪਾ ਲਈਏ। ਚਲੋ ਮੈਂ ਵੀ ਇਹ ਸੀ ਵੀ ਚਲੋ ਮੈਂ ਵੀ ਪੈਲ ਸਟੋਰ ਖੋਲ੍ਹਿਆ ਸੀ, ਪੈਲ ਦੇ ਵਿੱਚ ਕੋਠੀ ਸਾਂਝੀ ਪਾ ਲਈਏ, ਜੋ ਕਿ ਇਹ ਏਕਮ ਸੇਠੀ ਨੂੰ ਨਹੀਂ ਸੀ ਆਪਣਾ ਵੀ ਇਹਨੂੰ ਮਨਜ਼ੂਰ ਨਹੀਂ ਸੀਗਾ। ਉਹ ਰੋਜ਼ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ ਉਹਦਾ ਵੀ ਅਸੀਂ ਮੈਂ ਆਪਣੀ ਸੱਸ ਤੇ ਆਪਣੇ ਹੈਰੀ ਨਾਲ, ਮੈਂ ਆਪਣੇ ਦਿਓਰ ਨਾਲ ਮੈਂ ਕੋਠੀ ਸਾਂਝੀ ਨਹੀਂ ਪਾਣੀ, ਵੀ ਤੂੰ ਮੈਨੂੰ ਆਪਾਂ ਲੁਧਿਆਣੇ ਕੋਠੀ ਪਾਉਂਦੇ ਆ, ਆਪਾਂ ਲੁਧਿਆਣੇ ਹੀ ਰਹਿੰਦੇ ਆ ਮੇਰੇ ਸਹੁਰਿਆਂ ਕੋਲ, ਮੇਰੇ ਘਰੇ ਸੇ ਹੈਰੇ- ਹਨੀ ਸੇਠੀ ਦੇ ਸਹੁਰਿਆਂ ਕੋਲ। ਹੁਣ ਵਿੱਚੋਂ ਗੱਲ ਇਹ ਨਿਕਲੀ, ਅਸੀਂ ਆ ਦੇਖੋ ਸਾਡੀ ਹਿਸਟਰੀ ਆ, ਦੇਖੋ ਆ ਦੇਖੋ, ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਜੇ ਕਿਸੇ ਨੇ ਦੇਖਣੀ ਵੀ ਹੋਵੇ ਮੇਰੇ ਕੋਲ ਉਹਦੇ ਦੁਕਾਨ ਤੇ ਆ ਕੇ। ਸ- ਸਾਂਝਾ ਸਾਡੀ ਅਸੀਂ ਇੱਕ ਕਿੱਲਾ ਜਗ੍ਹਾ ਲਈ ਹੈ, ਜਿਹਦੇ ਵਿੱਚ ਬਹੱਤਰ ਲੱਖ ਚ ਸੌਦਾ ਹੋਇਆ ਸੀ। ਅਸੀਂ ਚੌਵੀ ਚੌਵੀ ਲੱਖ ਰੁਪਏ ਤਿੰਨਾਂ ਨੇ ਪਾ ਕੇ ਅਸੀਂ ਇਹ ਜਗ੍ਹਾ ਨੂੰ ਖਰੀਦਿਆ। ਇੱਕ ਸਾਲ ਪਹਿਲਾਂ ਦੀ ਗੱਲ ਆ। ਚਲੋ ਅਸੀਂ ਉੱਥੇ ਕੰਮ ਸਟਾਰਟ ਕਰਤਾ, ਜੋ ਕਿ ਇੱਕ ਸਾਲ ਪਹਿਲਾਂ ਏਕਮ ਸੇਠੀ ਨੂੰ ਬਰਦਾਸ਼ਤ ਨਾ ਹੋਣ ਕਰਕੇ ਵੀ ਇਹ ਕੰਮ ਸ਼ੁਰੂ ਹੋ ਗਿਆ, ਇਕੱਠੀਆਂ ਕੋਠੀਆਂ ਪੈਣ ਲੱਗੀਆਂ ਨੇ, ਵੀ ਮੈਂ ਇਹਨੂੰ ਕਿਸੇ ਤਰੀਕੇ ਰੋਕਾਂ। ਚਲੋ ਇਹ ਲੜ ਲੁੜ ਕੇ ਇਹਨੇ ਹਨੀ ਸੇਠੀ ਨੇ, ਵਿਚਾਰਾ ਸਮਾਜ ਸੇਵੀ ਬੰਦਾ ਗੁੱਡ, ਆਪਾਂ ਇਹ ਵੀ ਕਹਿ ਦਈਏ, ਪ੍ਰਿੰਕਲ ਜੋ ਕਹਿੰਦਾ ਸੀ ਸੱਚ ਕਹਿੰਦਾ ਪ੍ਰਿੰਕਲ ਵੀ, ਵੀ ਇਹਨਾਂ ਦਾ ਪ੍ਰਾਪਰਟੀ ਡਿਸਟ੍ਰੀਬਿਊਟ ਹੈ। ਉਹ ਵਾਕਈ ਪ੍ਰਾਪਰਟੀ ਡਿਸਟ੍ਰੀਬਿਊਟ ਆ, ਪਰ ਉਸ ਹਨੀ ਸੇਠੀ ਵੱਲੋਂ ਪ੍ਰਾਪਰਟੀ ਡਿਸਟ੍ਰੀਬਿਊਟ ਨਹੀਂ ਹੈਗਾ, ਉਹ ਏਕਮ ਸੇਠੀ ਵੱਲੋਂ ਪ੍ਰਾਪਰਟੀ ਡਿਸਟ੍ਰੀਬਿਊਟ ਆ। ਪ੍ਰਿੰਕਲ ਥੋੜੀ ਜਿਹੀ ਗੱਲ ਨੂੰ ਲੈ ਗਿਆ, ਦੇਖੋ ਹੋਰ ਪਾਸੇ ਨੂੰ ਲੈ ਗਿਆ। ਚਲੋ ਪ੍ਰਿੰਕਲ ਦੀ ਪ੍ਰਿੰਕਲ ਉਹਦੀ ਹਨੀ ਏਕਮ ਸੇਠੀ ਦੀ ਰਿਸ਼ਤੇਦਾਰ ਹੈ। ਪ੍ਰਿੰਕਲ ਪ੍ਰਿੰਕਲ ਏਕਮ ਸੇਠੀ ਦਾ ਰਿਸ਼ਤੇਦਾਰ ਹੈ, ਜਿਹਦੇ ਕਰਕੇ ਉਹਨੇ ਏਕਮ ਸੇਠੀ ਨੇ ਪ੍ਰਿੰਕਲ ਦਾ ਸਾਥ ਲੈ ਲੈਣ ਦੀ ਕੋਸ਼ਿਸ਼ ਕੀਤੀ। ਤੇ ਗੱਲ ਕੀ ਹੋਈ ਵਿੱਚੋਂ ਮੁੱਦਾ ਮੈਂ ਹੁਣ ਤੁਹਾਨੂੰ ਦੱਸਦਾ ਕੀ ਆ। ਅਸੀਂ ਕੋਠੀਆਂ ਸਾਂਝੀਆਂ ਬਣਾਉਣ ਕਰਕੇ, ਜਿਹਦੇ ਕਰਕੇ ਇਹ ਇਹ ਮੁੱਦਾ ਸ਼ੁਰੂ ਹੋਇਆ, ਇਸ ਘਰ ਦੇ ਵਿੱਚ ਕਲੇਸ਼ ਪੈਣਾ ਸ਼ੁਰੂ ਹੋਇਆ ਵੀ ਅਸੀਂ ਕੋਠੀਆਂ ਸਾਂਝੀਆਂ ਪਾਉਣੀਆਂ ਨਹੀਂ ਹੈਗੀਆਂ, ਵੀ ਮੈਂ ਆਪਣੀ ਸੱਸ ਤੇ ਆਪਣੀ ਉਹਨੇ ਨਹੀਂ ਲੈਣਾ। ਇਹਨੇ ਕੀ ਕੀਤਾ ਭਾਈ, ਕਰੋ ਲੜ ਲੁੜ ਕੇ, ਚਲੋ ਇਹਨਾਂ ਨੇ ਇੱਕ ਦੋ ਇੱਕ ਦੋ ਵਾਰ ਹਨੀ ਸੇਠੀ ਨੇ ਦੇਖੋ ਕੁੱਟੀ ਵੀ ਆ ਵੀ ਮੈਂ ਭਾਈ ਮੇਰਾ ਪਿਓ ਮਰ ਗਿਆ, ਵੀ ਮੈਂ ਅਲੱਗ ਹੋਣਾ ਨਹੀਂਗਾ, ਨਾ ਮੈਂ ਆਪਣੇ ਭਰਾ ਨੂੰ ਛੱਡਣਾ, ਨਾ ਮੈਂ ਆਪਣੀ ਮਾਂ ਨੂੰ ਛੱਡਣਾ, ਮੇਰਾ ਪਿਓ ਮਰ ਗਿਆ। ਜਿਸ ਕਰਕੇ ਇਹਨਾਂ ਨੇ ਆਪਣੀਆਂ ਰਸੋਈਆਂ ਤੱਕ ਵੀ ਅਲੱਗ ਕਰ ਲਈਆਂ। ਰਸੋਈਆਂ ਵੀ ਦੇਖੋ ਇਹਨਾਂ ਦੀਆਂ ਅਲੱਗ-ਅਲੱਗ ਹੋ ਗਈਆਂ। ਇਹਦੀ ਮਾਂ ਨੇ ਵਿਚਾਰੀ ਨੇ ਕਲੇਸ਼ ਤੋਂ ਡਰਦੇ ਹੋਏ ਇਹਨਾਂ ਦੀਆਂ ਕਿਚਨਾਂ ਵੀ ਅਲੱਗ ਕਰਤੀਆਂ, ਜਿਨ੍ਹਾਂ ਨੇ ਇਹ ਸਾਰੇ ਪਰਿਵਾਰ ਆਪਣੇ ਗੁਰਦੁਆਰੇ ਕਲਗੀਧਰ ਗੁਰਦੁਆਰੇ ਮੁਹੱਲੇ 'ਚ ਸਭ ਨੂੰ ਪਤਾ ਵੀ ਇਹਨਾਂ ਨੇ ਰਸੋਈਆਂ ਵੀ ਆਪਣਾ ਰੋਟੀ ਪਾਣੀ ਸਾਰਾ ਕੁਝ ਅਲੱਗ ਕਰ ਲਿਆ। ਚਲੋ ਗੱਲ ਇਹ ਆ ਵੀ ਅਸੀਂ ਜਦੋਂ ਕੋਠੀ ਪਾਣੀ ਸਟਾਰਟ ਕੀਤੀ, ਚਲੋ ਇੱਕ ਸਾਲ ਪਹਿਲਾਂ ਅਸੀਂ ਕੰਮ ਰੁਕਾਤਾ। ਮੈਂ ਤਾਂ ਕਹਿਤਾ ਅਸੀਂ ਵੀ ਚਲੋ ਵੀ ਕੋਠੀਆਂ ਪਾਣੀਆਂ ਨਹੀਂ ਹੈਗੇ, ਪਹਿਲਾਂ ਤੂੰ ਆਪਣੀ ਵਾਈਫ ਨੂੰ ਨਾਲ ਆਪਣਾ ਕੇਸ ਸੁਲਝਾ। ਚਲੋ ਉਹਨੇ ਕੋਈ ਕੀਤਾ ਏਕਮ ਸੇਠੀ ਨੇ ਗੱਲ ਮੁੱਦੇ ਦੀ ਮੇਨ ਗੱਲ ਜਿਹੜੀ ਇੱਥੋਂ ਜਿੱਥੋਂ ਸਟਾਰਟ ਹੈ ਵੀ ਏਕਮ ਸੇਠੀ ਨੇ ਲੜ ਕੇ ਆਪਣੇ ਘਰੇ ਚਲੀ ਗਈ। ਉਹ ਉਹ ਆਪਣੇ ਘਰੇ ਚਲੀ ਗਈ ਤੇ ਉਹਨੇ ਕੀ ਕੀਤਾ, ਉੱਥੇ ਜਾ ਕੇ ਵੀਡੀਓ ਬਣਾਈ ਇੱਕ ਕੋਰਟ ਦੇ ਵਿੱਚ ਦੇਣ ਵਾਸਤੇ ਵੀ ਮੈਨੂੰ ਇਹ ਤੰਗ ਕਰਦਾ ਜਾਂ ਮੈਨੂੰ ਕੁੱਟਦਾ ਮਾਰਦਾ ਜਾਂ ਕੁਝ ਵੀ ਹੈ, ਹੋਰ ਜੋ ਐਲੀਗੇਸ਼ਨ ਸੀ ਉਹਨੇ ਲਾਉਣੇ ਸੀ ਜੋ ਲਾਤੇ ਉਹਨੇ। ਚਲੋ ਇਹ ਵੀਡੀਓ ਬਣਾ ਕੇ ਪਤਾ ਨਹੀਂ ਹੁਣ ਉਹ ਬਣਾਉਣ ਵਾਲਾ ਤੁਸੀਂ ਇਹ ਦੇਖ ਲਓ ਜਿਹੜਾ ਏਕਮ ਸੇਠੀ ਦਾ ਭਰਾ, ਏਕਮ ਸੇਠੀ ਦਾ ਭਰਾ ਵਾ ਜਿਹਨੂੰ ਪਤਾ ਨੀ ਨਿੱਕੂ ਨਿੱਕੂ ਕਹਿੰਦੇ ਨੇ, ਕਰਨਵੀਰ ਸਿੰਘ ਆ, ਪਤਾ ਨਹੀਂ ਕਨਵੀਰ ਸਿੰਘ ਆ, ਮੈਂ ਜਾਣਦਾ ਇਹਨੂੰ ਸ਼ਾਰਟ ਮੀਨ 'ਚ ਨਿੱਕੂ ਕਹਿੰਦੇ ਨੇ, ਮੈਨੂੰ ਇਹ ਇੰਨਾ ਪਤਾ ਵੀ ਨਿੱਕੂ ਨੇ ਉਹ ਦੇਖ ਲੈ ਤੂੰ ਆਪਣੀ ਭੈਣ ਦਾ ਘਰ ਕੀ ਵਸਾਉਣਾ ਸੀ ਕਾਕਾ, ਤੂੰ ਆਪਣੀ ਭੈਣ ਦਾ ਘਰ ਸਗੋਂ ਉਜਾੜਿਆ ਹੀ ਆ ਲੋਕਾਂ ਨੂੰ ਵੀਡੀਓ ਬਣਾ ਕੇ। ਤੂੰ ਕੈਮਰਾਮੈਨ ਮੂਹਰੇ ਕੈਮਰਾਮੈਨ ਬਣ ਕੇ ਖੜ ਗਿਆ ਤੇ ਆਪਣੀ ਭੈਣ ਦੀ ਵੀਡੀਓ ਬਣਾਉਣੀ ਬਣਾ ਰਿਹਾ, ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਯਾਨੀ ਕਿ ਇਹਨਾਂ ਨੇ ਵੀਡੀਓ ਬਣਾਈ ਬਈ ਇਹ ਹਨੀ ਸੇਠੀ ਨੇ, ਹੈਰੀ ਸੇਠੀ ਨੇ ਮੈਨੂੰ ਖੇਤਾਂ ਦੇ ਵਿੱਚ ਫੜ ਲਿਆ। ਹਾਂ, ਮੈਂ ਮ- ਦੂਸਰਾ ਐਲੀਗੇਸ਼ਨ ਉਹ ਇਹ ਲਾ ਰਹੀ ਆ ਵੀ ਮੁਕਤਸਰੀ ਕੁੜਤਾ ਪਜਾਮਾ ਸਟੋਰ ਵਾਲਿਆਂ ਦੇ ਨਾਲ ਵੀ ਹੈਰੀ ਸੇਠੀ ਇੱਕਣ ਹੈ। ਤੀਸਰਾ ਉਹ ਐਲੀਗੇਸ਼ਨ ਲਾ ਰਹੀ ਆ ਵੀ ਘਰੇ ਮੇਰੀ ਸੱਸ ਦੇ ਘਰੇ ਚ ਚੱਕੀ ਵਾਲਾ ਆਉਂਦਾ ਸੀ ਵੀ ਅੰਦਰੋਂ ਕੁੰਡੀ ਲਾ ਲੈਂਦੇ ਸੀ। ਪਰ ਉਹ- ਤੂੰ ਜੋ ਤੂੰ ਜੋ ਇਹ ਕੁਛ ਕਰਨ ਦਾ ਤੈਨੂੰ ਕੀ ਮਿਲ ਗਿਆ? ਤੂੰ ਚੱਕ ਕੇ ਆਪਣੇ ਘਰ ਦੀ ਦੇਖੋ ਵਿਚਾਰਾ ਹਨੀ ਸੇਠੀ ਸਮਾਜ ਸੇਵੀ ਬੰਦਾ ਵਾ, ਉਹ ਜਿਸ ਦਿਨ ਉਹ ਲੜ ਕੇ ਗਈ ਹੈ, ਜਿਸ ਦਿਨ ਉਹ ਲੜ ਕੇ ਗਈ ਹੈ, ਉਹ ਉਸੇ ਉਸ ਟਾਈਮ ਉਸਦੇ ਖਾਤੇ ਸਾਡੇ ਕੋਲ ਬੈਂਕ ਡਿਟੇਲ ਵੀ ਹੈ, ਸਾਢੇ ਪੰਜ ਲੱਖ ਰੁਪਏ ਉਹਦੇ ਖਾਤੇ ਸੀਗਾ ਔਰ ਤੀਹ ਤੀਹ ਤੋਲੇ ਬੱਤੀ ਤੋਲੇ ਉਹਦੇ ਕੋਲ ਸੋਨਾ ਸੀਗਾ ਜੋ ਉਹਦਾ ਭਰਾ ਤੇ ਉਹ ਉਹਨੂੰ ਲੈ ਕੇ ਇੱਥੋਂ ਚਲੇ ਗਏ। ਹਨੀ ਸੇਠੀ ਕਹਿੰਦਾ ਕੋਈ ਗੱਲ ਨਹੀਂ ਵੀ ਸੋਨਾ ਉਹਦਾ ਹੀ ਸੀਗਾ, ਪੈਸਾ ਵੀ ਉਹਦਾ ਹੀ, ਫਿਰ ਕੀ ਗੱਲ ਹੈ। ਹਨੀ ਸੇਠੀ ਨੇ ਦੇਖੋ ਇੱਥੇ ਰੈੱਡ ਮੈਂਗੋ ਦੇ ਵਿੱਚ ਦੁਕਾਨ ਬਣਾਈ ਹੈ, ਉਹ ਸਾਰਾ ਕਰੰਟ ਅਕਾਊਂਟ ਏਕਮ ਸੇਠੀ ਨਾਮ ਤੇ ਹੈ। ਜੇ ਉਹਨੇ ਅਲੱਗ ਹੋਣਾ ਹੁੰਦਾ ਉਹ ਹੋ ਜਾਂਦਾ, ਜੇ ਉਹਨੇ ਅਲੱਗ ਹੋਣਾ ਹੁੰਦਾ ਉਹ ਉਹਦੇ ਕਰੰਟ ਅਕਾਊਂਟ ਨਾ ਖੁਲਾਉਂਦਾ, ਉਹਦੇ ਨਾਮ ਤੇ ਤਾਂ ਉਹ ਆਪਣਾ ਰੈੱਡ ਮੈਂਗੋ ਵਾਲਾ ਸਟੋਰ ਹੀ ਨਾ ਕਰਦਾ। ਪੰਜਾਹ ਪੰਜਾਹ ਹਜ਼ਾਰ ਰੁਪਏ ਲੱਖ ਲੱਖ ਦੀ ਸੇਲ ਹੈ। ਏਕਮ ਸੇਠੀ ਬਣ ਗਈ ਬਹੁਤ ਵੱਡੀ ਸ਼ਰਮਨਾਕ ਹਰਕਤ ਜਿਹੜੀ ਤੂੰ ਕੀਤੀ ਆ। ਤੈਨੂੰ ਹਨੀ ਸੇਠੀ ਵੀ ਬਰਦਾਸ਼ਤ ਕਰ ਲਊ, ਤੈਨੂੰ ਹੈਰੀ ਵੀ ਬਰਦਾਸ਼ਤ ਕਰ ਲਊ, ਤੇਰੀ ਸੱਸ ਵੀ, ਮੈਂ ਮੁਕਤਸਰੀ ਕੁੜਤੇ ਪਜਾਮੇ ਸਟੋਰ ਵਾਲੇ ਨੇ ਤੈਨੂੰ ਬਰਦਾਸ਼ਤ ਕਰਨਾ ਨਹੀਂ। ਪਾਣੀ ਫੁੱਲ ਤੋਂ ਲੰਘ ਚੁੱਕਿਆ। ਹੁਣ ਮੁੱਦੇ ਦੀ ਗੱਲ ਇਹ ਆ ਵੀ ਤੂੰ ਹੁਣ ਮਾਫੀ ਮੰਗਣੀ ਆ। ਤੂੰ ਕਲਗੀਧਰ ਕਟਾਣਾ ਸੌਰੀ ਕਟਾਣਾ ਸਾਹਿਬ ਗੁਰਦੁਆਰੇ ਵਿੱਚ ਬਾਬੇ ਬੇਰੀ ਸਾਹਿਬ ਦੇ ਉੱਥੇ ਜਾ ਕੇ ਤੂੰ ਇਹ ਸਹੁੰ ਚੁੱਕਣੀ ਆ ਵੀ ਹਾਂ ਵੀ ਹੈਰੀ ਸੇਠੀ ਨੇ ਮੇਰਾ ਰੇਪ ਕਰਨ ਦੀ ਕੋਸ਼ਿਸ਼ ਕੀਤੀ ਜਾਂ ਮੁਕਤਸਰੀ ਕੁੜਤੇ ਪਜਾਮੇ ਵਾਲੇ ਦੀ ਤੂੰ ਉੱਥੇ ਉਹਨੇ ਕਿ ਆਪਣਾ ਕੁਛ ਕਰਨ ਦੀ ਕ- ਕੀਤੀ ਜਾਂ ਤੂੰ ਤੇਰੀ ਆਪਣੀ ਸੱਸ ਨੇ ਵੀ ਹਾਂ ਵੀ ਬੰਦੇ ਕਿਹੜੇ ਵਾਰਡ ਦੇ ਸੀ, ਉਹ ਤੂੰ ਸਾਰੀ ਸਹੁੰ ਚੁੱਕਣੀ ਆ ਵੀ ਇਹ ਗੱਲ ਸੱਚ ਹੈ। ਜੇ ਇਹ ਗੱਲ ਸੱਚ ਹੈ ਤੂੰ ਤਾਂ ਵੀ ਸਹੁੰ ਚੱਕਣੀ ਹੈ ਵੀ ਹਾਂ ਵੀ ਇਹ ਗੱਲ ਸੱਚ ਹੈ ਵੀ ਮੈਂ ਸਹੁੰ ਚੱਕਦੀ ਆ, ਪੂਰੇ ਮੀਡੀਆ ਦੇ ਵਿੱਚ ਤੈਨੂੰ ਹੋਣਾ ਪੈਣਾ। ਜੇ ਇਹ ਗੱਲ ਝੂਠ ਹੈ ਤੈਨੂੰ ਮਾਫੀ ਮੰਗਣੀ ਪੈਣੀ ਹੈ ਮੇਰੀ ਘਰ ਵਾਲੀ ਤੋਂ ਵੀ, ਤੈਨੂੰ ਹੈਰੀ ਸੇਠੀ ਤੋਂ ਵੀ ਔਰ ਤੈਨੂੰ ਆਪਣਾ ਆਪਣੀ ਸੱਸ ਤੋਂ ਵੀ ਵੀ ਮੈਂ ਇਹ ਗਲਤ ਆਰੋਪ ਵੀ ਮੈਂ ਇਹਨੂੰ ਅਲੱਗ ਕਰਨਾ ਚਾਹੁੰਦੀ ਸੀ, ਇਸ ਕਰਕੇ ਵੀ ਮੇਰੇ ਤੋਂ ਇਹ ਗ- ਗਲਤੀ ਹੋ ਗਈ। ਚਲੋ ਇਹ ਤੇਰੀ ਮਰਜ਼ੀ ਹੈ ਤੂੰ ਕੀ ਬੋਲਣਾ ਕੀ ਨਹੀਂ, ਪਰ ਮੈਂ ਹੁਣ ਤੈਨੂੰ ਗੱਲ ਦੱਸਤੀ। ਅੱਜ ਹੋ ਗਈ ਇੱਕ ਤਰੀਕ, ਇੱਕ ਤਰੀਕ ਅੱਜ। ਚਲੋ ਤੇਰੇ ਡਿਲੀਵਰੀ ਤੇਰੀ ਹੋ ਗਈ, ਮੈਂ ਬੋਲਿਆ ਨਹੀਂ ਕੁਝ ਵੀ, ਦੋ ਵਾਰੀ ਚੰਗਾ ਨਹੀਂ ਲੱਗਦਾ ਹੈਗਾ ਵੀ ਆਪਾਂ ਕਾਹਨੂੰ ਬੋਲਣਾ, ਪਰ ਹੁਣ ਪਾਣੀ ਥੱਲੋਂ ਪੁਲਾਂ 'ਚ ਲੰਘ ਗਿਆ। ਹੁਣ ਗੱਲ ਇਹ ਹੈ ਵੀ ਤੂੰ ਇੱਕ ਏਕਮ ਸੇਠੀ, ਇੱਕ ਤੁਹਾਡਾ ਭਰਾ ਨਿੱਕੂ, ਤੇਰਾ ਭਰਾ ਨਿੱਕੂ ਔਰ ਤੇਰੀ ਸੱਸ, ਤੇਰੀ ਮੰਮੀ ਜਿਹੜੀ ਤੇਰੀ ਹੈਗੀ ਹੈ ਆਪਣੀ ਹਨੀ ਸੇਠੀ ਦੀ ਜਿਹੜੀ ਸੱਸ ਹੈ, ਉਹ ਤਿੰਨੇ ਜਾਣੇ ਗੁਰਦੁਆਰੇ 'ਚ, ਅਸੀਂ ਕਿਸੇ ਨਾਲ ਨਹੀਂ ਤੁਰ ਤੁਰਨਾ ਹੈਗਾ, ਤੁਸੀਂ ਤਿੰਨਾਂ ਨਾਲ ਜਾਣਿਆਂ ਨੇ ਜਾ ਕੇ ਕਟਾਣਾ ਸਾਹਿਬ ਗੁਰਦੁਆਰੇ ਸਹੁੰ ਖਾਣੀ ਹੈ। ਜੇ ਤੁਸੀਂ ਇਹ ਕੰਮ ਨਾ ਕੀਤਾ, ਮੈਂ ਤੁਹਾਨੂੰ ਤਿੰਨ ਦਿਨ ਦਾ ਟਾਈਮ ਦੇ ਰਿਹਾ, ਇੱਕ ਤਰੀਕ ਹੋ ਗਈ, ਦੋ ਤਰੀਕ ਹੋ ਗਈ, ਤਿੰਨ ਤਰੀਕ ਹੋ ਗਈ, ਮੈਂ ਏਕਮ ਸੇਠੀ ਵਿੱਚੇ ਤੇਰਾ, ਵਿੱਚੇ ਤੇਰੇ ਭਰਾ ਦਾ ਨਿੱਕੂ ਦਾ, ਵਿੱਚੇ ਤੇਰੀ ਸੱਸ ਦੇ ਮੈਂ ਐਫ ਆਈ ਆਰ ਦਰਜ ਕਰਾ ਦੇਣੀ ਆ ਜੇ ਤੂੰ ਇਹ ਸਪਸ਼ਟੀਕਰਨ ਇਹ ਨਾ ਦਿੱਤਾ। ਜਾਣੀ ਕਿ ਮੈਂ ਬਹੁਤ ਜਾਣੀ ਕਿ ਅਸੀਂ ਵੀ ਸਮਾਜ ਦੇ ਵਿੱਚ ਰਹਿਣਾ, ਲੋਕ ਸਾਡੇ ਬਾਰੇ ਹੁਣ ਪਤਾ ਨਹੀਂ ਕੀ ਕੀ ਗੱਲਾਂ ਕਰਨ ਲੱਗੇ, ਪਰ ਇਹ ਹੁਣ ਤੂੰ ਪ੍ਰੂਫ ਕਰਨਾ। ਜੇ ਤੂੰ ਇਹ ਪ੍ਰੂਫ ਕਰ ਨਾ ਪਾਈ, ਮੈਂ ਪੰਜ ਤਰੀਕ ਨੂੰ, ਹਨੀ ਸੇਠੀ ਤੂੰ ਵੀ ਸੁਣ ਲੈ, ਹਨੀ ਸੇਠੀ ਤੂੰ ਵੀ ਸੁਣ ਲੈ, ਮੈਂ ਨਹੀਂ ਦੇਖਣਾ ਤੇਰੀ ਘਰ ਵਾਲੀ ਹੈ, ਹੈਰੀ ਸੇਠੀ ਤੂੰ ਵੀ ਸੁਣ ਲੈ ਵੀ ਮੈਂ ਨਹੀਂ ਦੇਖਣਾ ਤੇਰੀ ਭਾਬੀ ਆ। ਮੈਂ ਪੰਜ ਤਰੀਕ ਨੂੰ ਦੋਰਾਹੇ ਥਾਣੇ ਦੇ ਵਿੱਚ ਰਿਪੋਰਟ ਲਿਖਾ ਦੇਣੀ ਹੈ ਵੀ ਇਹਨਾਂ ਨੇ ਗਲਤ ਸੀ ਮੇਰੇ ਤੇ ਮੁਕਤਸਰੀ ਕੁੜਤਾ ਪਜਾਮਾ ਸਟੋਰ ਤੇ ਐਲੀਗੇਸ਼ਨ ਲਗਾਏ ਨੇ। ਬਾਕੀ ਦੂਜੀ ਗੱਲ, ਬਾਕੀ ਮੈਂ ਤੁਹਾਨੂੰ ਹੈਰੀ ਸੇਠੀ ਦਾ ਵੀ ਸਪਸ਼ਟੀਕਰਨ ਦੇਣ ਲੱਗਿਆ। ਹੈਰੀ ਸੇਠੀ ਮੇਰਾ ਭਰਾ ਵਾ ਦਿਲੋਂ, ਨਾ ਸਾਨੂੰ ਕੋਈ ਬੰਦਾ ਤੋੜ ਸਕਦਾ, ਨਾ ਕੋਈ ਬੰਦਾ ਸਾਨੂੰ ਕੋਈ ਕੁਝ ਕਰ ਸਕਦਾ। ਤੇ ਠੀਕ ਆ ਨਾ, ਯਾਨੀ ਕਿ ਹੈਰੀ ਸੇਠੀ ਦੀ ਮੈਂ ਤੁਹਾਨੂੰ ਆਹ ਦਿਖਾਉਣਾ, ਦੇਖੋ ਮੇਰੇ ਕੋਲ ਫ- ਫੋਟੋਆਂ ਨੇ। ਹੈਰੀ ਸੇਠੀ ਮੇਰੀ ਘਰ ਵਾਲੀ ਤੋਂ ਆਹ ਦੇਖ ਲਓ ਰੱਖੜੀ ਬਣਵਾਉਂਦਾ, ਦੋ ਸਾਲ ਹੋ ਗਏ ਉਹਨੂੰ ਵਿਚਾਰੇ ਨੂੰ, ਸਾਡੀ ਦੋਸਤੀ ਨੂੰ ਦੋ ਤਿੰਨ ਸਾਲ ਹੋ ਗਏ। ਅਸੀਂ ਜਿਹੜੀ ਜਗ੍ਹਾ ਜਗ੍ਹਾ ਖਰੀਦੀ ਸੀ, ਉਹ ਮੇਰੀ ਘਰ ਨੂੰ ਆਹ ਦੇਖੋ, ਮੈਂ ਤੁਹਾਨੂੰ ਸਾਰੀਆਂ ਆਹ ਦਿਖਾਉਣਾ ਆਪਣੀਆਂ, ਯਾਨੀ ਕਿ ਉਹਨੇ ਮੇਰੀ ਭੈਣ ਤੋਂ, ਮੇਰੀ ਘਰ ਵਾਲੀ ਤੋਂ ਰੱਖੜੀ ਬਣਾਉਂਦਾ। ਇਹ ਇਹੋ ਜਿਹੇ ਗੰਦੇ ਐਲੀਗੇਸ਼ਨ ਇਹਨੇ ਲਾਏ ਨੇ, ਮੈਂ ਇਹਦੇ ਸਖਤ ਖਿਲਾਫ ਹਾਂ। ਔਰ ਜੇ ਇਹਨੇ ਮਾਫੀ ਨਾ ਮੰਗੀ, ਇਹਨੂੰ ਪੰਜ ਤਰੀਕ ਦਾ ਟਾਈਮ ਦੇਤਾ, ਪੰਜ ਤਰੀਕ ਦਾ ਵੀ ਟਾਈਮ ਤਾਂ ਦੇਤਾ ਵੀ ਚਲੋ ਇਹਦੇ ਡਿਲੀਵਰੀ ਹੋਈ ਆ, ਬੰਦਾ ਨਹੀਂ ਸਹੀ ਹੁੰਦਾ ਹੈਗਾ ਆਪਣੇ ਘਰੇ, ਇਹਨੂੰ ਆਪਣਾ ਸਪਸ਼ਟੀਕਰਨ ਦੇਣਾ ਪੈਣਾ। ਜੇ ਇਹਨੇ ਨਾ ਦਿੱਤਾ, ਨਾ ਮੈਨੂੰ ਹਨੀ ਸੇਠੀ ਰੋਕੇ, ਨਾ ਮੈਨੂੰ ਕੋਈ ਹੈਰੀ ਸੇਠੀ ਰੋਕੇ, ਮੈਂ ਕਿਸੇ ਦਾ ਢੇਕਾ ਨਹੀਂ ਲੱਗਦਾ। ਸਿੱਧੀ ਗੱਲ ਤੁਹਾਨੂੰ ਸਿੱਧੀ ਸਾਫ਼ ਸਪਸ਼ਟ ਹੈ, ਪੰਜ ਤਰੀਕ ਨੂੰ ਮੈਂ ਜਾ ਕੇ ਐਫ ਆਈ ਆਰ ਕਰਾਉਣੀ ਆ ਵੀ ਇਹਨਾਂ ਨੇ ਸਾਡੇ ਤੇ ਗਲਤ ਆਰੋਪ ਲਾਏ ਨੇ। ਧੰਨਵਾਦ ਜੀ।